ਮਿੱਤਰੋ, ਅੱਜ ਤੁਹਾਨੂੰ ਇੱਕ ਰੱਬੀ ਰੂਹ ਦੇ ਨਾਲ ਮਿਲਾਉਣਾ। ਇਹ ਗੁਰਸੇਵਕ ਸਿੰਘ ਖੋਟਿਆਂ ਦਾ ਬੰਦਾ ਅਤੇ ਬਹੁਤ ਭੱਦਰ ਪੁਰਸ਼ ਬੰਦਾ, ਬਹੁਤਾ ਐਡਾ ਚੁਸਤ ਚਲਾਕ ਨਹੀਂ ਜਿਵੇਂ ਅੱਜ ਕੱਲ੍ਹ ਲੋਕ ਜਿਹੜੇ ਹੈਗੇ ਅੰਬਰਾਂ ਨੂੰ ਟਾਕੀਆਂ ਲਾਉਂਦੇ ਫਿਰਦੇ ਆ। ਅਤੇ ਇਹਦੀ ਵੱਡੀ ਸੇਵਾ ਇਹ ਆ ਵੀ ਇਹ ਜਵਾਹਰ ਸਿੰਘ ਵਾਲੇ ਤੋਂ ਲੈ ਕੇ ਖੋਟਿਆਂ ਤੱਕ ਜਿਹੜੀ ਟੁੱਟੀ ਸੜਕ ਆ ਨਾ, ਇਹ ਚਾਹੇ ਗਰਮੀ ਹੋਵੇ, ਚਾਹੇ ਕੱਕਰ ਪੈਂਦਾ ਹੋਵੇ ਅਤੇ ਚਾਹੇ ਉਹਦੇ ਕਹਿਣ ਨੂੰ ਕਾਂਖ ਨਿਕਲਦੀ ਆ ਗਰਮੀਆਂ 'ਚ, ਇਹ ਬੰਦਾ ਇੱਥੇ ਮੈਂ ਆਮ ਹੀ ਉਖਲੀਆਂ ਦੇ ਟੋਏ ਭਰਦਾ ਇਹਨੂੰ ਵੇਖਦਾ ਅਤੇ ਮਨ ਦੇ ਵਿੱਚ ਕਈ ਦਿਨਾਂ ਦੀ ਮਤਲਬ ਸਮੇਂ ਤੋਂ ਇਹ ਤਮੰਨਾ ਸੀ, ਯਾਰ ਇਹਨੂੰ ਲੋਕਾਂ ਸਾਹਮਣੇ ਪੇਸ਼ ਕਰੀਏ। ਤਾਂ ਸਬੱਬ ਦੇ ਨਾਲ ਜਦੋਂ ਇਹ ਕੱਲ੍ਹ ਸਾਨੂੰ ਮਿਲਿਆ ਤਾਂ ਇਹਦੀ ਵੀਡੀਓ ਬਣਾਉਣ ਦਾ ਵੀ ਮੌਕਾ ਮਿਲਿਆ। ਅਤੇ ਦੂਸਰੀ ਵੱਡੀ ਗੱਲ ਇਹ ਵੀ ਮੈਂ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਜਾਂ ਦੇਖਣ ਵਾਲੇ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਅਜਿਹੇ ਇਨਸਾਨ ਕਿਤੇ ਮਿਲਦੇ ਆ ਨਾ, ਆਪਾਂ ਗੱਡੀਆਂ 'ਤੇ ਹੋਰ ਵੱਡੇ ਵੱਡੇ ਮਤਲਬ ਪੈਸਿਆਂ ਦੇ ਸਾਧਨਾਂ ਦੇ ਨਾਲ ਤਾਂ ਖਰੀਦ ਲੈਂਦੇ ਹਾਂ, ਪਰੰਤੂ ਦਸ ਵੀਹ ਰੁਪਈਏ ਦੇਣ ਪਿੱਛੇ ਕਈ ਵਾਰੀ ਥੋੜ੍ਹਾ ਜਿਹਾ ਅਸੀਂ ਨਿੱਕਾ ਕਰ ਜਾਂਦੇ ਹਾਂ। ਇਸ ਕਰਕੇ ਅਜਿਹੇ ਇਨਸਾਨਾਂ ਦੀ ਜਦੋਂ ਕਿਤੇ ਮਿਲਦੇ ਆ, ਪੰਜਾਬ ਦੇ ਵਿੱਚ ਕਿਤੇ ਵੀ ਮਿਲਦੇ ਆ, ਤਾਂ ਦਸ ਵੀਹ ਰੁਪਈਏ ਦੇ ਕੇ ਜ਼ਰੂਰ ਮਾਣ ਕਰਿਆ ਕਰੋ। ਇਹਨਾਂ ਦੇ ਨਾਲ ਇਹਨਾਂ ਦਾ ਖਰਚਾ ਪਾਣੀ ਵੀ ਚੱਲਦਾ ਅਤੇ ਸੇਵਾ ਭਾਵਨਾ ਕਰਨ ਦਾ ਹੋਰ ਵੀ ਮਨ ਆ ਜਿਹੜਾ ਇਹਨਾਂ ਦਾ ਮਤਲਬ ਖੁਸ਼ ਹੁੰਦਾ ਅਤੇ ਚੰਗੇ ਕੰਮ ਕਰਨ ਲਈ ਪ੍ਰੇਰਿਤ ਹੁੰਦਾ ਬੰਦਾ, ਹੋਰ ਕੰਮ ਕਰਦਾ, ਕਿਉਂਕਿ ਕਹਿੰਦੇ ਖਾਲੀ ਹੱਥ ਤਾਂ ਜਿਹੜਾ ਉਹ ਮੂੰਹ ਨੂੰ ਵੀ ਨਹੀਂ ਆਉਂਦਾ। ਅਤੇ ਇਸ ਕਰਕੇ ਇਹ ਜਦੋਂ ਮੈਂ ਇਹਨੂੰ ਕਿਹਾ ਵੀ ਯਾਰ ਤੇਰੀ ਵੀਡੀਓ ਬਣਾਈ ਆ, ਤਾਂ ਕਾਫੀ ਖੁਸ਼ ਹੋਇਆ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਬੰਦਾ ਹੀ ਤਕਰੀਬਨ ਫੋਨ ਵੇਖਦਾ, ਮੀਡੀਆ ਦੇ ਨਾਲ ਜੁੜਿਆ ਵਾ। ਤਾਂ ਬੜੀ ਖੁਸ਼ੀ ਦੇ ਵਿੱਚ ਇਹਨੇ ਆਪਦਾ ਮੈਨੂੰ ਜਿਹੜਾ ਆਇਡੈਂਟੀ ਕਾਰਡ ਦਿਖਾਇਆ ਸੇਵਾਦਾਰ ਦਾ, ਅਤੇ ਅੱਜ ਤੁਹਾਡੇ ਸਾਹਮਣੇ ਇਸ ਇਨਸਾਨ ਨੂੰ ਪੇਸ਼ ਕਰ ਕਰ ਰਿਹਾ ਰੱਬੀ ਰੂਹ ਨੂੰ, ਅਤੇ ਮਨ ਦੇ ਵਿੱਚ ਵੀ ਖੁਸ਼ੀ ਆ। ਹੋਰਾਂ ਨੂੰ ਵੀ ਬੇਨਤੀ ਕਰਦਾ, ਜਿੰਨੇ ਲੋਕ ਸੋਸ਼ਲ ਮੀਡੀਆ ਦੇ ਨਾਲ ਜੁੜੇ ਵੇ ਆ, ਵੀ ਅਜਿਹੇ ਲੋਕਾਂ ਨੂੰ ਹੋਰ ਲੋਕਾਂ ਦੇ ਸਨਮੁਖ ਪੇਸ਼ ਕਰਿਆ ਕਰੋ, ਤਾਂ ਕਿ ਇਹਨਾਂ ਨੂੰ ਵੇਖ ਕੇ ਹੋਰਾਂ ਦਾ ਵੀ ਹੌਸਲਾ ਵਧੇ। ਸੇਵਾ ਭਾਵਨਾ ਕਰਨੀ ਜਾਂ ਲੋਕਾਂ ਲਈ ਕਰਨਾ, ਲੋਕਾਂ ਦੇ ਸਰੋਕਾਰਾਂ ਦੇ ਲਈ ਖੜ੍ਹਨਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ, ਬਹੁਤ ਰੱਬੀ ਰੂਹਾਂ ਹੀ ਹੁੰਦੀਆਂ ਨੇ। ਅਤੇ ਇਸ ਦੇ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਅਜਿਹੀਆਂ ਰੱਬੀ ਰੂਹਾਂ ਨੂੰ ਲੋਕਾਂ ਸਾਹਮਣੇ ਆਓ, ਰਲ ਮਿਲ ਕੇ ਪੇਸ਼ ਕਰੀਏ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੀਏ, ਤਾਂ ਕਿ ਹੋਰ ਲੋਕਾਂ ਤੱਕ ਵੀ ਅਜਿਹੇ ਇਨਸਾਨ ਆ ਜਿਹੜੇ ਉਹ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ।